ਆਪਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਆ ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਆ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨરેન્દ્ર ਮੋਦੀ ਜੀ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਉਜੜ ਤੋਂ ਬਚਾਓ ਜੀ ਇਹ ਫੈਸਲਾ ਬਿਲਕੁਲ ਗਲਤ ਆ ਅਸੀਂ ਪੰਜਾਬ ਦਾ ਪਾਣੀ ਜਿਹੜਾ ਆ ਜੀ ਉਹ ਪੰਜਾਬ ਦੀ ਅੱਗੇ ਹੀ ਘਾਟ ਆ ਸਾਡੇ ਪੌਂਡਾਂ 'ਚ ਪਾਣੀ ਘਟਾ ਹੈ ਜੀ ਕਿੱਥੇ ਜਾਣਗੇ ਕਿਸਾਨ ਜੀ ਕਿੱਥੇ ਜਾਊਗੀ ਇੰਡਸਟਰੀ ਕਿੱਥੇ ਜਾਣਗੇ ਲੋਕ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਇਹ ਜੀ ਫੈਸਲਾ ਰੱਦ ਕਰੋ ਪੰਜਾਬ ਦਾ ਤੁਮਣਾ ਕਮਾ ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਪੰਜਾਬ ਦੇ ਜਿਹੜੇ ਕਿਸਾਨ ਨੇ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਨੇ ਜੀ ਇਹ ਕੀ ਸਾਡਾ ਗੁਨਾਹ ਜੀ ਮੋਦੀ ਸਾਹਿਬ ਤੁਸੀਂ ਇਹ ਨਾ ਕਰੋ ਜੀ ਧੱਕੇਸ਼ਾਹੀ ਅਸੀਂ برداشت ਨਹੀਂ ਕਰਨੀ ਪੰਜਾਬ ਦਾ ਪਾਣੀ ਪੰਜਾਬ ਦਾ ਹੋਣਾ ਚਾਹੀਦਾ ਰਿਪੇਰੀ ਨੇ ਇੱਕ ਦੇ ਮੁਤਾਬਕ ਜਿਹੜਾ ਹਰਿਆਣੇ ਦਾ ਹੱਕ ਪੜਦਾ ਉਹ ਅਲੱਗ ਹੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਜੀ ਉਹਦਾ ਕੋਈ ਚਾਰਜ ਨਹੀਂ ਦੇ ਰਹੇ ਹੋ ਲੰਬੇ ਸਮੇਂ ਤੋਂ ਪੰਜਾਬ ਦਾ ਪਾਣੀ ਜਿਹੜਾ ਫ੍ਰੀ ਜਾ ਰਿਹਾ ਅੰਦਰ ਪਰ ਹੁਣ ਇਹ ਧੱਕੇਸ਼ਾਹੀ ਨਾਲ 85 ਸਾਬ ਕਿਸ਼ਕ ਪਾਣੀ ਦਾ ਫੈਸਲਾ ਕਰਕੇ ਬਹੁਤ ਧੱਕਾ ਕੀਤਾ ਪੰਜਾਬ ਦਾ ਅਸੀਂ ਪੰਜਾਬ ਦਾ ਪਾਣੀ ਸਾਡੇ ਖੂਨ ਨਾਲੋਂ ਮਹਿੰਗਾ ਹੈ ਜੀ ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦੇਣਾ ਅਸੀਂ ਕਿਸਾਨ ਨਹੀਂ ਉਜੜਣ ਦੇਣੇ ਦੀ ਅਸੀਂ ਨਹੀਂ ਉਜੜਣ ਦੇਣੀ ਇੰਡਸਟਰੀ ਅਸੀਂ ਨਹੀਂ ਉਜੜਣ ਦੇਣਾ ਕਰੋ ਆਪਣਾ ਪਵਿੱਤਰ ਪੰਜਾਬ ਜੇ ਲੋੜ ਪਈ ਤਾਂ ਅਸੀਂ ਆਪਣੀ ਜਾਨ ਦੇ ਦਾਂਗੇ ਕਿ ਅਸੀਂ ਪੰਜਾਬ ਦਾ ਪਾਣੀ ਨਹੀਂ ਬਾਹਰ ਜਾਣ ਦੇਣਾ ਸਰਕਾਰ ਦਾ ਸੰਬੰਧ ਹੈਗਾ ਉਹਨਾਂ ਪਾਰਟੀਆਂ ਜਿਹੜੀ ਪੰਜਾਬ ਪੰਜਾਬ ਦੇ ਵਿੱਚ ਜਿੰਨੀਆਂ ਪਾਰਟੀਆਂ ਸਭ ਨੂੰ ਇੱਕ ਹੀ ਸਿਰ ਨਾਲ ਜੁੜ ਕੇ ਜਿਹੜੀਆਂ ਪਾਰਟੀਆਂ ਨੇ ਉਹ ਪਾਰਟੀ ਜਿਹੜੀ ਸਾਰੀ ਕਾਂਗਰਸ ਬੀਜੇਪੀ ਜਾਵੜੀ ਜਿਹਨਾਂ ਦੇ ਘਰ ਦੇ ਬਾਹਰ ਖੜੇ ਆ ਪਹਿਲਾਂ ਇਹਦਾ ਇਹਨਾਂ ਨੇ ਤਾਂ ਸਵੈਯਲ ਪਟਾਈ ਹੈ ਜੀ ਕਈ ਤਾਂ ਚਾਂਦੀ ਧਿਆਨ ਕਈਆਂ ਲੈ ਕੇ ਤੁਹਾਡਾ ਅਧਰਾਨ ਕਰਾਇਆ ਸੀ ਇੰਦਾਂ ਗਾਂਧੀ ਜੀ ਇੱਥੋਂ ਇਹ ਤਾਂ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਵੇਚਦੇ ਰਹੇ ਨੇ ਸ਼ੁਰੂ ਤੋਂ ਜੀ ਅਸੀਂ ਹੁਣ ਨਹੀਂ ਹੋਰ ਦੇਣਾ ਜੀ ਇਹ ਲੋਕਾਂ ਦੀ ਸਰਕਾਰ ਹੈ ਇਹ ਆਮ ਆਦਮੀ ਦੀ ਸਰਕਾਰ ਹੈ ਜੀ ਅਸੀਂ ਨਹੀਂ ਦੋ ਹੋਣ ਦੇਣਾ ਸਾਡੇ ਮੁੱਖ ਮਿਤਰੀ ਭਗਵੰਤ ਮਾਨ ਸਾਹਿਬ ਅਸੀਂ ਸਾਰੇ ਡਟ ਕੇ ਖੜੇ ਆ ਜੀ ਪੰਜਾਬ ਦੇ ਮੁਰੇ ਹੋ ਕੇ ਨਹੀਂ ਜਾਣਗੇ